ਸਾਡੇ ਬੜੇ ਹੀ ਯੰਗ ਬਲੱਡ ਸਾਥੀ, YOUNG generation ਦੇ ਬਹੁਤ ਜ਼ਿਆਦਾ ਸਵਾਲ ਉਹਨਾਂ ਦੇ ਆਉਂਦੇ ਨੇ ਕਿ ਵੀ ਜੀਵਨ 'ਚ ਤਰੱਕੀ ਕਰਨ ਵਾਸਤੇ ਕੀ ਕਰਨਾ ਚਾਹੀਦਾ ਹੈ। ਸਭ ਤੋਂ ਪਹਿਲੀ ਗੱਲ ਤੇ ਇਹ ਹੈਗੀ ਹੈ ਕਿ ਜਿਹਨੇ ਜੀਵਨ 'ਚ ਤਰੱਕੀ ਕਰਨੀ ਹੈ, ਉਹ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਿਆ ਕਰੇ। ਦੂਸਰਾ ਕੰਮ, ਜਿਹਦੇ ਵੀ ਸ਼ਬਦ ਵਿੱਚ ਤੁਹਾਡਾ ਧਿਆਨ ਲੱਗਦਾ ਆ, MEDITATION ਜ਼ਰੂਰ ਕਰਨੀ ਚਾਹੀਦੀ ਹੈ। ਜੇ ਸ਼ਬਦ ਨਹੀਂ ਵੀ ਹੈ ਤੇ ਨਿਸ਼ਬਦ ਹੋ ਕੇ ਸ਼ੂਨਿਆਂ ਦੇ ਵਿੱਚ ਜਾ ਕੇ ਧਿਆਨ ਕਰੋ, MEDITATION ਕਰੋ, ਤੁਹਾਡਾ ਜਿਹੜਾ ਮਾਈਂਡ ਆ ਸਟੇਬਲ ਹੋ ਜਾਏਗਾ, ਕਿਸੇ ਇੱਕ ਸਥਾਨ ਤੇ ਜਾ ਕੇ ਕੇਂਦਰਿਤ ਹੋ ਜਾਏਗਾ। ਔਰ ਸਭ ਤੋਂ ਵੱਡੀ ਗੱਲ, ਇੱਕ ਲਕਸ਼, ਇੱਕ ਗੋਲ ਜ਼ਰੂਰ ਬਣਾਓ ਜ਼ਿੰਦਗੀ ਦੇ ਵਿੱਚ ਕਿ ਮੈਂ ਕਰਨਾ ਕੀ ਹੈ, ਮੇਰਾ target ਕੀ ਹੈ। ਜਦੋਂ ਤੱਕ ਕੋਈ ਬੰਦਾ, ਕੋਈ ਵੀ ਇਨਸਾਨ ਬਿਨਾਂ ਲਕਸ਼ੇ ਤੋਂ, ਬਿਨਾਂ target ਤੋਂ ਜਦੋਂ ਅੱਗੇ ਵੱਧਦਾ ਨਾ, ਤੇ ਉਹਦਾ ਹਿਸਾਬ ਉਹੀ ਹੁੰਦਾ ਕਿ ਜਿਸ ਤਰ੍ਹਾਂ ਬੰਦਾ ਹਨੇਰੇ 'ਚ ਟੱਕਰਾਂ ਨਹੀਂ ਮਾਰੀ ਜਾਂਦਾ ਕੰਧਾਂ ਨਾਲ। ਇਸ ਕਰਕੇ ਸਭ ਤੋਂ ਪਹਿਲਾਂ ਇੱਕ target ਬਣਾਓ ਤੇ ਬਾਕੀ ਆਪਣੇ ਆਪ ਤੇ ਯਕੀਨ ਕਰਨਾ ਸਿੱਖੋ। ਲੋਕ ਤੁਹਾਡੇ ਤੇ ਉਦੋਂ ਯਕੀਨ ਕਰਨਗੇ ਜਦੋਂ ਤੁਸੀਂ ਆਪਣੇ ਆਪ ਤੇ ਪਹਿਲਾਂ ਯਕੀਨ ਕਰੋਗੇ ਕਿ ਹਾਂ, ਮੈਂ ਕੰਮ ਕਰ ਸਕਦਾ ਹਾਂ, I will do it. ਬਾਕੀ ਪਰਮਾਤਮਾ ਤੇ ਵੀ ਵਿਸ਼ਵਾਸ ਜ਼ਰੂਰ ਰੱਖਣਾ ਆ, ਉਹਦੀ ਹੋਂਦ ਨੂੰ ਵੀ ਸਮਝਣਾ ਹੈ ਵੀ ਇਸ ਪੂਰੇ ਯੂਨੀਵਰਸ ਨੂੰ ਕੋਈ ਚਲਾ ਰਿਹਾ ਹੈ। ਪਰ ਪਰਮਾਤਮਾ ਤੇ ਵਿਸ਼ਵਾਸ ਰੱਖਣ ਦਾ ਮਤਲਬ ਇਹ ਨਹੀਂ ਆ ਕਿ ਡੰਡਾਂ ਪਖੰਡਾਂ 'ਚ ਹੀ ਪੈ ਜਾਓ। ਜੇ ਪੜ੍ਹੇ ਲਿਖੇ ਹੈਗੇ ਹੋ ਨਾ, ਤੇ ਪੜ੍ਹੇ ਲਿਖੇ ਨਜ਼ਰ ਵੀ ਆਉਣੇ ਚਾਹੀਦੇ ਆ। ਮੰਦਬੁੱਧੀ ਨਾ ਨਜ਼ਰ ਆਓ ਕਿ ਜਿੰਨੇ ਜਿੱਥੇ ਲਾਇਆ ਉਹਦੇ ਮਗਰ ਤੁਰ ਪਏ ਜਾ ਕੇ। ਧਾਰਮਿਕਤਾ ਨੂੰ ਸਿਰਫ ਧਾਰਮਿਕਤਾ ਤੱਕ ਵੇਖੋ, ਉਸ ਪਰਮਾਤਮਾ ਤੱਕ ਵੇਖੋ, ਉਸ ਪਰਮੇਸ਼ਵਰ ਤੱਕ ਵੇਖੋ, ਨਾ ਕਿ ਆਪਣੇ ਆਪ ਨੂੰ ਡੰਡਾਂ ਪਖੰਡਾਂ ਦੇ ਵਿੱਚ ਪਾ ਕੇ ਜ਼ਿੰਦਗੀ ਰੋੜ ਲਓ ਆਪਣੀ।